ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਬਹੁਤ ਧੰਨਵਾਦੀ ਹਾਂ ਸ਼ਹੀਦ ਭਗਤ ਸਿੰਘ ਸਾਹਿਤ ਸਭਾ ਦੀ ਸਾਰੀ ਟੀਮ ਦੀ, ਜਿਨ੍ਹਾਂ ਨੇ ਮੈਨੂੰ ਇੱਥੇ ਮਾਣ ਬਖਸ਼ਿਆ। ਸੋ ਮੇਰੀ ਔਰਤ ਤੇ ਇੱਕ ਰਚਨਾ ਹੈ। ਰੱਬ ਨੇ ਕਿਵੇਂ ਬਣਾਈ ਹੈ, ਰੱਬ ਨੇ ਕਿਵੇਂ ਬਣਾਈ ਹੈ, ਸਮਝ ਵਿੱਚ ਨਾ ਆਉਂਦੀ ਔਰਤ। ਜਨਮ ਬੱਚਿਆਂ ਨੂੰ ਦੇਣ ਦੀ ਖਾਤਰ, ਮਰਨ ਤੋਂ ਵੀ ਨਾ ਘਬਰਾਉਂਦੀ ਔਰਤ। ਅਸਹਿ ਕਸ਼ਟ ਸਹਾਰ ਕੇ ਵੀ, ਅਸਹਿ ਕਸ਼ਟ ਸਹਾਰ ਕੇ ਵੀ ਆਪਣਾ ਘਰ ਬਣਾਉਂਦੀ ਔਰਤ। ਘਰਦਿਆਂ ਦੀ ਖੁਸ਼ੀਆਂ ਦੀ ਖਾਤਰ ਆਪਣਾ ਆਪ ਮਿਟਾਉਂਦੀ ਔਰਤ। ਲੱਖਾਂ ਮੁਸੀਬਤਾਂ ਆਵਣ ਭਾਵੇਂ, ਲੱਖਾਂ ਮੁਸੀਬਤਾਂ ਆਵਣ ਭਾਵੇਂ, ਆਪਣਾ ਫਰਜ਼ ਨਿਭਾਉਂਦੀ ਔਰਤ। ਭਗਤ ਸੂਰਬੀਰਾਂ ਦੀ ਇਹ ਜਨਨੀ, ਭਗਤ ਸੂਰਬੀਰਾਂ ਦੀ ਇਹ ਜਨਨੀ, ਜਰਾ ਵੀ ਨਾ ਜਤਾਉਂਦੀ ਔਰਤ। ਵਿਸ਼ਵਾਸ ਜੇ ਕੋਈ ਇਸ ਤੇ ਕਰ ਲੇ, ਵਿਸ਼ਵਾਸ ਜੇ ਕੋਈ ਇਸ ਤੇ ਕਰ ਲੇ, ਵਫਾ ਦੇ ਸੰਗ ਨਿਭਾਉਂਦੀ ਔਰਤ। ਪਿਆਰ ਨਾਲ ਕਰਵਾ ਲਓ ਔਖਾ ਵੀ ਕੰਮ, ਪਿਆਰ ਨਾਲ ਕਰਵਾ ਲਓ ਔਖਾ ਵੀ ਕੰਮ, ਝੱਟ ਦੇ ਵਿੱਚ ਮੁਕਾਉਂਦੀ ਔਰਤ। ਕਰੇ ਜੇ ਕੋਈ ਵਧੀਕੀ ਇਸ ਨਾਲ, ਕਰੇ ਜੇ ਕੋਈ ਵਧੀਕੀ ਇਸ ਨਾਲ, ਉਹਨੂੰ ਮਜ਼ਾ ਚਖਾਉਂਦੀ ਔਰਤ। ਇੱਜ਼ਤ ਮਾਣ ਮਿਲ ਜਾਏ ਪੂਰਾ, ਇੱਜ਼ਤ ਮਾਣ ਮਿਲ ਜਾਏ ਪੂਰਾ, ਬਸ ਇਹੋ ਹੀ ਤਾਂ ਚਾਹੁੰਦੀ ਔਰਤ। ਆਪਣੇ ਘਰ ਪਰਿਵਾਰ ਦੀ ਖਾਤਰ, ਆਪਣੇ ਘਰ ਪਰਿਵਾਰ ਦੀ ਖਾਤਰ ਆਪਣਾ ਆਪ ਮਿਟਾਉਂਦੀ ਔਰਤ। ਕਦੀ ਨਾ ਮੰਦਾ ਬੋਲੀਏ ਜੱਸੀ, ਜਗ ਜਨਨੀ ਅਖਵਾਉਂਦੀ ਔਰਤ, ਜਗ ਜਨਨੀ ਅਖਵਾਉਂਦੀ ਔਰਤ, ਜਗ ਜਨਨੀ ਅਖਵਾਉਂਦੀ ਔਰਤ।